ਸਾਡਾ ਜਿਹੜਾ ਪੰਜਾਬ ਹੈ ਉਹ ਕੁਰਬਾਨੀਆਂ ਤੇ ਜਿਹੜੀ ਇੱਕ ਮਿਸਾਲਾਂ ਦੇ ਉੱਤੇ ਸਾਡਾ ਪੰਜਾਬ ਵਸਦਾ, ਸਾਡੀ ਕੌਮ ਸਾਡੇ ਪੰਜਾਬ ਵਾਸਤੇ। ਸੋ ਅਸੀਂ ਉਹਨਾਂ ਨੂੰ ਲੱਖ ਲੱਖ ਪ੍ਰਣਾਮ ਕਰਦੇ ਹਾਂ ਅੱਜ ਦੇ ਦਿਹਾੜੇ।
ਤੇ ਦਾਤਾ ਕਿਰਪਾ ਕਰੇ ਇਹੋ ਜਿਹੇ ਯੋਧੇ ਜਰਨੈਲ ਪੈਦਾ ਹੁੰਦੇ ਰਹਿਣ ਜਿਹੜੇ ਦੇਸ਼ ਤੇ ਕੌਮ ਤੇ ਇਹ ਧਰਤੀ ਮਾਂ ਦੀ ਰਾਖੀ ਕਰਨ ਵਾਸਤੇ ਪ੍ਰਗਟ ਹੁੰਦੇ ਰਹਿਣ।
ਸ਼ਹੀਦ ਊਧਮ ਸਿੰਘ ਦੀ ਕੁਰਬਾਨੀ ਜੋ ਹੈ ਬਹੁਤ ਵੱਡੀ ਕੁਰਬਾਨੀ ਹੈ ਤੇ ਅੱਜ ਅਸੀਂ ਸਾਰੇ ਇੱਥੇ ਸ਼ਹੀਦ ਊਧਮ ਸਿੰਘ ਜੀ ਦੀ ਕੁਰਬਾਨੀ ਨੂੰ ਸਜਦਾ ਕਰਨ ਲਈ ਇਕੱਠੇ ਹੋਏ ਆ।
ਸਾਡੀ ਦੇਸ਼ ਦੇ ਜਿਹੜਾ ਪ੍ਰਧਾਨ ਮੰਤਰੀ ਆ, ਸਰਕਾਰ ਕੋਲੋਂ ਮੰਗ ਆ ਉਹਨੂੰ ਕੌਮੀ ਸ਼ਹੀਦ ਦਾ ਜਿਹੜਾ ਹੈਗਾ ਵਾ ਦਰਜਾ ਜਿਹੜਾ ਦਿੱਤਾ ਜਾਵੇ।
ਅੱਜ ਉਸ ਮਹਾਨ ਯੋਧਾ ਸ਼ਹੀਦ ਆਜਮ ਸਰਦਾਰ ਊਧਮ ਸਿੰਘ, ਜਿਨੇ 20 ਸਾਲ ਆਪਣੇ ਦਿਲ ਦੇ ਵਿੱਚ ਇੱਕ ਜਿਹੜਾ ਧੱਕਾ ਹੋਇਆ ਸੀਗਾ ਜਲਿਆਂਵਾਲੇ ਬਾਗ ਦੇ ਵਿੱਚ, ਇੰਨੇ ਨਿਹੱਥੇ ਨਿਰਦੋਸ਼ ਜਿਹੜੇ ਸਾਡੀ ਸੰਗਤ ਸੀਗੀ ਤੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਔਰ ਉਹਦਾ ਬਦਲਾ ਲੈਣ ਲਈ 20 ਸਾਲ ਬਾਅਦ ਜਾ ਕੇ ਇੰਗਲੈਂਡ ਦੇ ਵਿੱਚ ਬਦਲਾ ਲਿਆ। ਔਰ ਇੱਕ ਸਿਰਫ ਮੈਂ ਇਹ ਕਹਿ ਸਕਦਾ, ਇਹਨਾਂ ਦਾ ਜਿਹੜਾ ਇਹ ਇਹਨਾਂ ਨੇ ਕੀਤਾ ਕੰਮ ਕੀਤਾ, ਉਸ ਤੋਂ ਬਾਅਦ ਸ਼ਹੀਦੀ ਪ੍ਰਾਪਤ ਕੀਤੀ, ਇਹ ਇੱਕ ਅਣਖ ਦੀ, ਇੱਕ ਇੱਜ਼ਤ ਦੀ, ਇੱਕ ਪੱਗ ਦਾ ਸਵਾਲ ਸੀਗਾ। ਸੋ ਇਸ ਕਰਕੇ ਉਹਨਾਂ ਨੇ ਜਿਹੜੀ ਕੌਮ ਹੈ ਉਹਦੀ ਪੱਗ ਨੂੰ, ਉਹਦਾ ਸਿਰ ਉੱਚਾ ਕੀਤਾ। ਇਹ ਜਿਹੜਾ ਉਹਨਾਂ ਨੇ ਉਹਦੇ ਤੋਂ ਬਦਲਾ ਲੈ ਕੇ, ਜਿਹੜੇ ਸੂਰਮੇ ਨੇ ਉਹ ਹਮੇਸ਼ਾ ਜਿਹੜੇ ਨੇ, ਨਹੀਂ ਤੇ ਆਮ ਤੌਰ ਤੇ ਕਦੋਂ ਕੋਈ 5-7 ਸਾਲ ਲੰਘ ਜਾਣ ਤੇ ਬਦਲੇ ਦੀ ਭਾਵਨਾ, ਗੁੱਸਾ ਜਿਹੜਾ ਉਹ ਢਿੱਲਾ ਪੈ ਜਾਂਦਾ, ਬੰਦਾ ਕਹਿੰਦਾ ਵੀ ਚਲੋ ਕੋਈ ਗੱਲ ਨਹੀਂ ਹੈ। ਪਰ ਜੋ ਉਹਨਾਂ ਨੇ ਕਿਹਾ, ਜੋ ਧਾਰਿਆ, ਜੋ ਨਿਸ਼ਚੈ ਕੀਤਾ, ਉਹਦੇ ਤੇ ਪੂਰਾ ਉਤਰ ਕੇ ਕਿੰਨੀਆਂ ਮੁਸ਼ਕਲਾਂ, ਕਿੰਨੇ ਤਰੀਕੇ ਨਾਲ ਉਹਨਾਂ ਨੇ ਜਿਹੜਾ ਇਹ ਕੰਮ ਕੀਤਾ। ਸੋ ਸਾਡਾ ਜਿਹੜਾ ਪੰਜਾਬ ਹੈ ਉਹ ਕੁਰਬਾਨੀਆਂ ਤੇ ਜਿਹੜੀ ਇੱਕ ਮਿਸਾਲਾਂ ਦੇ ਉੱਤੇ ਸਾਡਾ ਪੰਜਾਬ ਵਸਦਾ। ਸੋ ਇਹ ਪ੍ਰੇਰਨਾ ਸਰੋਤ ਨੇ ਸਾਡੀ ਕੌਮ, ਸਾਡੇ ਪੰਜਾਬ ਵਾਸਤੇ। ਸੋ ਅਸੀਂ ਉਹਨਾਂ ਨੂੰ ਲੱਖ ਲੱਖ ਪ੍ਰਣਾਮ ਕਰਦੇ ਹਾਂ ਅੱਜ ਦੇ ਦਿਹਾੜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਜਰਨੈਲ ਸਿੰਘ ਡੋਗਰਾਂ ਵਾਲਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਅੱਜ ਸ਼ਹੀਦ ਊਧਮ ਸਿੰਘ ਟਰਸਟ ਵੱਲੋਂ ਹਰ ਸਾਲ ਦੀ ਤਰ੍ਹਾਂ ਆਪਣੇ ਮਹਾਨ ਯੋਧੇ ਜਰਨੈਲ ਨੂੰ ਸ਼ਰਧਾ ਤੇ ਸਤਿਕਾਰ ਦੇਣ ਵਾਸਤੇ ਮਹਾਨ ਕੁਰਬਾਨੀ ਕਰਨ ਵਾਲੇ ਯੋਧੇ ਨੂੰ ਅੱਜ ਸ਼ਰਧਾ ਦੇ ਸਤਿਕਾਰ ਲਈ ਇਲਾਕੇ ਭਰ ਦੀਆਂ ਸੰਗਤਾਂ, ਸਾਰੀਆਂ ਹੀ ਜਥੇਬੰਦੀਆਂ ਨਮਸਕਾਰ ਕਰਨ ਵਾਸਤੇ ਆਉਂਦੀਆਂ ਨੇ। ਮੈਂ ਸਮਝਦਾ ਹਾਂ ਕਿ ਸ਼ਹੀਦ ਊਧਮ ਸਿੰਘ ਦੀ ਕੁਰਬਾਨੀ ਇਤਨੀ ਵੱਡੀ ਕੁਰਬਾਨੀ ਕੋਈ ਦੁਨੀਆ ਤੇ ਮਿਸਾਲ ਨਹੀਂ ਕਿ ਜਿਹਨੇ ਹਿੰਦੁਸਤਾਨ ਦੇ ਅੜ ਕੇ ਹਮਲੇ ਕਰਕੇ ਹਿੰਦੁਸਤਾਨ ਦੇ ਉਹਨਾਂ ਮਹਾਨ ਯੋਧਿਆਂ ਨੂੰ ਕੁਰਬਾਨ ਮਾਰਦੇ ਆਏ ਸੀ, ਉਹਨਾਂ ਕੋਲੋਂ ਬਦਲਾ ਲੈਣ ਵਾਸਤੇ ਜਾ ਕੇ ਵਿਦੇਸ਼ ਦੀ ਧਰਤੀ ਤੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਔਰ ਆਪਣੇ ਹਿੰਦੁਸਤਾਨ ਦਾ ਮਾਣ ਸਨਮਾਨ, ਹਿੰਦੁਸਤਾਨ ਦੀ ਧਰਤੀ ਮਾਂ ਦਾ ਇੱਜ਼ਤ ਮਾਣ ਸਨਮਾਨ, ਹਿੰਦੁਸਤਾਨ ਦੇ ਲੋਕਾਂ ਦਾ ਮਾਣ ਸਨਮਾਨ ਉਹਨਾਂ ਨੇ ਲੰਡਨ ਦੀ ਧਰਤੀ ਤੇ ਜਾ ਕੇ ਬਦਲਾ ਲੈ ਕੇ ਇਹ ਫਰਜ਼ ਅਦਾ ਕੀਤਾ। ਅੱਜ ਦਾ ਦਿਨ ਬਹੁਤ ਹੀ ਖੁਸ਼ੀਆਂ ਭਰਿਆ ਮੈਂ ਸਮਝਦਾ ਦਿਨ ਹੈ, ਕਿਉਂਕਿ ਅੱਜ ਦੇ ਦਿਨ ਸਾਰੇ ਦੇਸ਼ ਵਾਸੀ ਉਸ ਮਹਾਨ ਯੋਧੇ ਜਰਨੈਲ ਨੂੰ ਆਪਣੇ ਥਾਂ ਥਾਂ ਤੇ ਫੁੱਲਾਂ ਦੀ ਮਾਲਾ ਪਾ ਕੇ ਔਰ ਉਹਨਾਂ ਦਾ ਸਤਿਕਾਰ ਕਰਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਨ। ਸ਼੍ਰੋਮਣੀ ਅਕਾਲੀ ਦਲ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਸਾਰੀ ਟੀਮ ਅੱਜ ਉਸ ਮਹਾਨ ਯੋਧੇ ਨੂੰ ਨਮਸਕਾਰ ਕਰਨ ਵਾਸਤੇ ਆਏ ਹਾਂ, ਫੁੱਲਾਂ ਦੀ ਮਾਲਾ ਪਾਉਣ ਵਾਸਤੇ ਆਏ ਹਾਂ ਅੱਜ। ਤੇ ਮੈਂ ਸਮਝਦਾ ਹਾਂ ਕਿ ਇਹ ਤੋਂ ਵੱਡਾ ਕੋਈ ਹੋਰ ਲਾਸਾਨੀ ਕੁਰਬਾਨੀ ਨਹੀਂ ਕਰ ਸਕਦਾ। ਮੈਂ ਇਲਾਕਾ ਨਿਵਾਸੀਆਂ ਨੂੰ ਕਹਿਣਾ ਕਿ ਦਾਤਾ ਕਿਰਪਾ ਕਰੇ, ਇਹੋ ਜਿਹੇ ਯੋਧੇ ਜਰਨੈਲ ਪੈਦਾ ਹੁੰਦੇ ਰਹਿਣ ਜਿਹੜੇ ਦੇਸ਼ ਤੇ ਕੌਮ ਤੇ ਇਹ ਧਰਤੀ ਮਾਂ ਦੀ ਰਾਖੀ ਕਰਨ ਵਾਸਤੇ ਪ੍ਰਗਟ ਹੁੰਦੇ ਰਹਿਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਕੌਮ ਦੇ ਮਹਾਨ ਸ਼ਹੀਦ, ਅਮਰ ਸ਼ਹੀਦ, ਸ਼ਹੀਦ ਊਧਮ ਸਿੰਘ ਜੀ ਦਾ ਸ਼ਹੀਦੀ ਦਿਨ ਦਿਵਸ ਮਨਾ ਰਹੇ ਹਾਂ। 21 ਸਾਲਾਂ ਬਾਅਦ ਲੰਡਨ ਦੀ ਧਰਤੀ ਤੇ 13 ਅਪ੍ਰੈਲ 1919 ਦੇ ਜੋ ਜਲਿਆਂਵਾਲੇ ਬਾਗ ਦੇ ਵਿੱਚ ਹਮਲਾ ਹੋਇਆ ਸੀ, ਜਿਸ 'ਚ 29 ਪੰਜਾਬੀ ਸ਼ਹੀਦ ਹੋ ਗਏ ਸੀ, ਉਹਦਾ ਬਦਲਾ ਸ਼ਹੀਦ ਊਧਮ ਸਿੰਘ ਜੀ ਨੇ ਗੋਰਿਆਂ ਦੀ ਧਰਤੀ ਲੰਡਨ ਜਾ ਕੇ ਲਿਆ। ਸ਼ਹੀਦ ਊਧਮ ਸਿੰਘ ਨੇ ਜੋ ਕੁਰਬਾਨੀ ਕੀਤੀ, ਜੋ ਬਦਲਾ ਲਿਆ ਸਰ ਮਾਈਕਲ ਓਡਵਾਇਰ ਨੂੰ ਮਾਰ ਕੇ, ਇਹੋ ਜਿਹੀਆਂ ਮਿਸਾਲਾਂ ਇਤਿਹਾਸ ਵਿੱਚ ਨਹੀਂ ਮਿਲਦੀਆਂ। ਜੋ ਗੋਰਿਆਂ ਨੇ, ਜਨਰਲ ਡਾਇਰ ਨੇ ਜਲਿਆਂਵਾਲੇ ਬਾਗ ਵਿੱਚ ਜੋ ਇੱਕ ਖੂਨੀ ਕਾਂਡ ਕੀਤਾ, ਜਿਸ 'ਚ ਹਜ਼ਾਰਾਂ ਪੰਜਾਬੀਆਂ ਦੀਆਂ ਜਾਨਾਂ ਗਈਆਂ, ਉਹਦਾ ਬਦਲਾ ਲੈਣ ਲਈ ਸ਼ਹੀਦ ਊਧਮ ਸਿੰਘ ਨੇ ਕਿੰਗਸਟਨ ਹਾਲ ਦੇ ਵਿੱਚ ਸਰ ਮਾਈਕਲ ਓਡਵਾਇਰ ਨੂੰ ਗੋਲੀ ਮਾਰ ਕੇ ਮਾਰਿਆ। ਮੈਂ ਸਮਝਦਾ ਕਿ ਸ਼ਹੀਦ ਊਧਮ ਸਿੰਘ ਦੀ ਕੁਰਬਾਨੀ ਜੋ ਹੈ ਬਹੁਤ ਵੱਡੀ ਕੁਰਬਾਨੀ ਹੈ ਤੇ ਅੱਜ ਅਸੀਂ ਸਾਰੇ ਇੱਥੇ ਸ਼ਹੀਦ ਊਧਮ ਸਿੰਘ ਜੀ ਦੀ ਕੁਰਬਾਨੀ ਨੂੰ ਸਜਦਾ ਕਰਨ ਲਈ ਇਕੱਠੇ ਹੋਏ ਹਾਂ।
ਅੱਜ ਕੌਮ ਦੇ ਉਸ ਮਹਾਨ ਸ਼ਹੀਦ ਊਧਮ ਸਿੰਘ ਜੀ ਨੂੰ ਜਿਹੜੇ ਹੈਗੇ ਆ ਸ਼ਰਧਾ ਸੁਮਨ ਭੇਟ ਕਰਨ ਲਈ ਅਸੀਂ ਸਾਰੇ ਜਣੇ ਇਕੱਤਰ ਹੋਏ ਹੈਗੇ ਆ। ਉਹ ਉਸ ਮਹਾਨ ਯੋਧਾ ਸੀਗਾ ਜਿਹਦੀ ਕੁਰਬਾਨੀ ਦੀ ਕੋਈ ਮਿਸਾਲ ਨਹੀਂ ਮਿਲਦੀ, ਕਿਉਂਕਿ 1919 ਦੇ ਵਿੱਚ ਸਾਕਾ ਵਰਤਿਆ ਜਿਹੜਾ ਹੈਗਾ ਜਲਿਆਂਵਾਲੇ ਬਾਗ ਦਾ, ਔਰ 21 ਸਾਲ ਉਹ ਆਪਦੇ ਮਨ ਦੇ ਵਿੱਚ ਜਿਹੜੀ ਉਹ ਅੱਗ ਸੀਗੀ ਜਿਹੜੀ ਬਦਲਾ ਲੈਣ ਦੀ, ਉਹ ਆਪਦੇ ਵਿੱਚ ਮਨ ਦੇ ਵਿੱਚ ਲੁਕੋ ਕੇ ਵੀ 21 ਸਾਲ ਜਿਹੜਾ ਹੈਗਾ ਉਹ ਜਿਹੜਾ ਹੈਗਾ ਘੁੰਮਦਾ ਰਿਹਾ। ਔਰ ਆਖਰ 13 ਮਾਰਚ 1940 ਨੂੰ ਜਿਹੜਾ ਹੈਗਾ ਉੱਥੇ ਜਿਹੜਾ ਇੰਗਲੈਂਡ ਦੇ ਵਿੱਚ ਦੀ ਧਰਤੀ ਦੇ ਉੱਤੇ ਉਸ ਵੇਲੇ ਦੇ ਦੋਸ਼ੀ ਜਿਹੜਾ ਜਿਸ ਦੇ ਹੁਕਮਾਂ ਦੇ ਨਾਲ ਜਲਿਆਂਵਾਲੇ ਬਾਗ ਦਾ ਸਾਕਾ ਵਰਤਿਆ ਸੀਗਾ, ਉਹਨੂੰ ਜਿਹੜਾ ਹੈਗਾ ਗੋਲੀ ਮਾਰ ਕੇ ਜਿਹੜਾ ਹੈਗਾ ਉਹਨੂੰ ਜਿਹੜਾ ਉੱਥੇ ਮਾਰਿਆ ਅਤੇ ਉਹਨਾਂ ਸ਼ਹੀਦਾਂ ਦਾ ਜਿਹੜੇ ਜਲਿਆਂਵਾਲੇ ਬਾਗ ਦੇ ਵਿੱਚ ਇੰਨੇ ਨਿਰਦੋਸ਼ ਮਾਰੇ ਗਏ ਸੀ, ਬੱਚੇ, ਔਰਤਾਂ ਅਤੇ ਜਿਹੜੇ ਨੌਜਵਾਨ ਮਾਰੇ ਗਏ ਸੀਗੇ, ਆਜ਼ਾਦੀ ਘੁਲਾਟੀਏ ਸੀਗੇ, ਉਹਨਾਂ ਸਾਰਿਆਂ ਦਾ ਬਦਲਾ ਲਿਆ। ਉਸ ਸ਼ਹੀਦ ਦੀ ਜਿਹੜੀ ਕੁਰਬਾਨੀ ਆ ਸਾਡੇ ਵਾਸਤੇ ਬਹੁਤ ਮਿਸਾਲ ਕਾਇਮ ਕਰਦੀ ਆ, ਜਿੱਥੇ ਉਹਦੇ ਮਨ ਦੇ ਵਿੱਚ 21 ਸਾਲ ਆਪਦੇ ਉਹ ਜਿਹੜੀ ਅੱਗ ਰੱਖੀ, ਜਿਹੜੀ ਜਲਦੀ ਰੱਖੀ, ਉੱਥੇ ਉਹਨੇ ਆਪਦਾ ਨਾਮ ਦੱਸਿਆ ਰਾਮ ਮੁਹੰਮਦ ਸਿੰਘ ਆਜ਼ਾਦ। ਜਿੱਦਾਂ ਅੱਜ ਦੇਸ਼ ਦੇ ਵਿੱਚ ਫਿਰਕਾ ਪ੍ਰਸਤੀ ਆ, ਉਸ ਵੇਲੇ ਵੀ ਉਹਦਾ ਸੀਗਾ ਕਿ ਮੈਂ ਦੇਸ਼ ਦੇ ਲਈ ਸ਼ਹੀਦ ਹੋ ਰਿਹਾ। ਔਰ ਸਾਡੀ ਦੇਸ਼ ਦੇ ਜਿਹੜਾ ਪ੍ਰਧਾਨ ਮੰਤਰੀ ਆ ਸਰਕਾਰ ਕੋਲੋਂ ਮੰਗ ਆ ਕਿ ਉਹਨੂੰ ਕੌਮੀ ਸ਼ਹੀਦ ਦਾ ਜਿਹੜਾ ਹੈਗਾ ਵਾ ਦਰਜਾ ਜਿਹੜਾ ਦਿੱਤਾ ਜਾਵੇ, ਕਿ ਜਿਹੜਾ ਪੇਪਰਾਂ ਦੇ ਵਿੱਚ ਨਹੀਂ ਗਾ, ਚਾਹੇ ਸ਼ਹੀਦ ਲਿਖ ਦਿੱਤਾ, ਪਰ ਉਹਨਾਂ ਨੂੰ ਕੌਮੀ ਸ਼ਹੀਦ ਦਾ ਜਿਹੜਾ ਦਰਜਾ ਦਿੱਤਾ ਜਾਵੇ।